ਜੀ ਫੌਜੀ ਸਿੰਘ, ਮੈਂ, ਕਿਵੇਂ ਟੂਰਨਾਮੈਂਟ ਚੱਲੀ ਜਾਂਦੇ ਆ ਕਬੱਡੀ ਦੇ?
ਬਈ ਅੱਜ ਟੂਰਨਾਮੈਂਟ ਬੰਦ ਸੀਗਾ, ਜਿਹਦੇ ਨਾਲ ਜਾਂਦੇ ਸੀਗੇ, ਜਿਹੜੇ ਬੰਦੇ ਸਾਨੂੰ ਟੂਰਨਾਮੈਂਟ ਦਿੰਦੇ ਸੀਗੇ ਕੰਮ, ਉਹ ਅੱਜ ਵਿਚਾਰਾ ਦੁਨੀਆ ਤੋਂ ਕਾਲ ਚਲਾਣੇ ਕਰ ਗਿਆ।
ਹਾਂ, ਮਾੜਾ ਉੱਚੀ ਦੱਸੋ, ਕੌਣ ਸੀਗਾ?
ਉਹ ਲੱਖੀ ਲਹਿਰੇ ਵਾਲਾ।
ਲੱਖੀ ਲਹਿਰੇ ਵਾਲਾ?
ਹਾਂ, ਲੱਖੀ ਲਹਿਰੇ ਵਾਲਾ।
ਇੱਕ ਮਿੰਟ। ਅੱਛਾ, ਉਹ ਕੀ ਕੰਮ ਕਰਦਾ ਸੀਗਾ?
ਉਹ ਕਮੈਂਟਰਕਾਰ ਸੀਗਾ ਜੀ।
ਕਮੈਂਟਰੀ ਵਾਲਾ?
ਕਮੈਂਟਰੀ ਵਾਲਾ। ਉਹਨੂੰ ਵਿਚਾਰੇ ਨੂੰ ਲੱਖੀ ਲਹਿਰਾ, ਲਹਿਰੇ ਦਾ ਸੀਗਾ।
ਅੱਛਾ, ਕਿਹੜੇ ਪਿੰਡ ਦਾ? ਅੱਛਾ, ਲਹਿਰੇ ਦਾ।
ਉਹਨੂੰ ਵਿਚਾਰੇ ਨੂੰ
ਕਿਵੇਂ?
ਮੈਚ ਤੋਂ ਆਇਆ ਸੀਗਾ ਘਰ, ਉੱਪੜਨ ਦਾ ਟਾਈਮ ਮਿਲਿਆ ਨਹੀਂਗਾ, ਬੈਠਣ ਦਾ ਟਾਈਮ ਨਹੀਂ ਮਿਲਿਆ ਉਹਨੂੰ ਵਿਚਾਰੇ ਨੂੰ, ਤੇ ਉਹਨੂੰ ਅਟੈਕ ਹੋ ਗਿਆ।
ਹੂੰ। ਹਾਂ, ਕੁਛ ਵੀ ਨਹੀਂ ਹੋਇਆ, ਬਸ ਵੈਸੇ ਹੀ?
ਹਾਂ, ਅਟੈਕ ਕਰਨਾ।
ਯਾਰ ਕਮਾਲ ਹੋ ਗਈ ਯਾਰ। ਹੁਣ ਫਿਰ ਕਿੱਦਣ ਜਾਣਾ ਹੈਗਾ?
ਜਿੱਦੇ ਕੋਈ ਮੈਚ ਆ ਗਿਆ ਉੱਦੇ ਜਾਵਾਂਗੇ।
ਕਿੱਦੇ ਆ ਮੈਚ, ਕੋਈ ਅੰਦਾਜ਼ਾ ਪਤਾ ਹੋਵੇ?
ਅੰਦਾਜ਼ਾ ਇੱਕ ਹਾੜ ਨੂੰ।
ਅੱਛਾ।
ਖਿਓ ਵਾਲੇ ਆ, ਤਿੰਨ ਤਰੀਕ ਦਾ ਇੱਥੇ ਆ ਛਾਪਿਆਂ ਵਾਲੀ।
ਮਾੜਾ ਮੈਨੂੰ ਲੱਗਦਾ ਖਾਧਾ ਨਹੀਂ ਕੁਛ, ਮਾੜਾ ਉੱਚੀ ਬੋਲ, ਦਰਸ਼ਕਾਂ ਨੂੰ ਵੀ ਸੁਣੇ। ਤੇ ਤੇ ਤੇਰੀ ਕੀ ਗੁਜ਼ਾਰਿਸ਼ ਆ ਵੀ ਤੇਰੀ ਇਹ ਤੂੰ ਮਤਲਬ ਡਿਊਟੀ ਤੇਰੀ ਕੀ ਆ, ਇੱਕ ਵਾਰੀ ਫੇਰ ਦੱਸ ਦੇ।
ਦਸਖਤਾਂ ਥੂ ਆ। ਸਾਡੀ ਡਿਊਟੀ ਤਾਂ ਸੱਬਰ ਕੱਤੇ ਤੇ ਆ, ਤੇ ਜਿਹੜੇ ਵੀ ਸਾਨੂੰ ਕੰਮ ਦਿੰਦੇ ਸੀ ਉਹ ਵਿਚਾਰਾ ਅੱਜ ਦੁਨੀਆ ਤੋਂ ਕਾਲ ਚਲਾਣੇ ਕਰ ਗਿਆ।
ਹਾਂ, ਤੇ ਬਾਈ ਨੂੰ ਕੰਮ ਦੀ ਲੋੜ ਆ ਜਿੱਥੇ ਵੀ ਟੂਰਨਾਮੈਂਟ 'ਚ।
ਉਹ ਬੰਦਾ ਕੰਮ ਹੁੰਦਾ ਸੀਗਾ ਵੀ ਉਹ ਕੰਮ ਸਾਨੂੰ ਦਿੰਦੇ ਸੀਗੇ।
ਹਾਂ।
ਹਰ ਇੱਕ ਟੂਰਨਾਮੈਂਟ ਤੇ ਅਸੀਂ ਇਕੱਠੇ ਹੁੰਦੇ ਆ।
ਅੱਛਾ, ਕਬੱਡੀ ਟੂਰਨਾਮੈਂਟ ਤੇ ਤੇਰਾ ਨਾਂ ਫੌਜੀ ਫੌਜੀ ਚੱਲਦਾ ਨਾ?
ਤੇ
ਤੇ ਬਸ ਫੌ ਤੇ ਹਾਂ, ਤੇਰੇ ਨਾਲ ਊਂ ਤਾਂ ਗੁਰਪ੍ਰੀਤ ਆ ਬਾਈ ਦਾ ਪੱਕਾ ਨਾ, ਤੇ ਫੌਜੀ ਫੌਜੀ ਕਹਿੰਦੇ ਆ, ਤੇ ਜਿੱਥੇ ਵੀ ਕਿਤੇ ਮੈਂ ਨੇੜੇ ਤੇੜੇ।
ਹਾਂ, ਫੌਜੀ ਬਾਹਲਾ ਲੈਂਦੇ ਆ। ਹਾਂ, ਤੇ ਤਿੰਨ ਤਰੀਕ ਨੂੰ ਛਾਪਿਆਂ ਵਾਲੀ ਜਾਣਾ, ਤੇ ਉਨੱਤੀ ਤਰੀਕ ਹੈਗੀ ਆ ਖੇਮੇ ਖੇੜੇ ਦੀ।
ਹਾਂ ਹਾਂ, ਦੱਸ ਦੱਸ। ਹਾਂ, ਇੱਥੇ ਕਿਤੇ ਵੀ ਬਾਈ ਦੀ ਹੈਲਪ ਦੀ ਲੋੜ ਹੋਵੇ।
ਤੇ ਦੋ ਹਾੜ ਨੂੰ ਜਾਣਾ ਅਸੀਂ ਫਾਜ਼ਿਲਕਾ ਏਰੀਏ 'ਚ।
ਅੱਛਾ, ਫਾਜ਼ਿਲਕਾ ਏਰੀਏ 'ਚ ਬਾਈ।
ਹਾਂ, ਘਵਾਏ, ਘਵਾਇਆ ਪਿੰਡ ਆ।
ਘੁਬਾਇਆ ਹੈਗਾ। ਸੋ ਠੀਕ ਆ।
ਤੇ ਸਾਡੀ ਜਲੰਧਰ ਜਾਣ ਦੀ ਤਿਆਰੀ ਸੀਗੀ, ਅਸੀਂ ਜਾਣਾ ਸੀ।
ਜਲੰਧਰ ਵੀ ਜਾ ਵੜੇ ਨਾ?
ਅਸੀਂ ਜਾਣਾ ਸੀ ਉਸ ਬੰਦੇ ਨਾਲ ਹੀ ਜਲੰਧਰ, ਵੀ ਉਹ ਅੱਜ ਵਿਚਾਰਾ ਦੁਨੀਆ ਤੋਂ ਕਾਲ ਚਲਾਣੇ ਕਰ ਗਿਆ।
ਅੱਛਾ। ਚੱਲ ਕੋਈ ਨਹੀਂ, ਆਪਾਂ ਇਹਨਾਂ ਨੂੰ ਬਾਈਆਂ ਨੂੰ, ਆਪਾਂ ਆਪਣੀ ਆਡੀਅੰਸ ਨੂੰ ਕਹਿ ਦਿੰਦੇ ਹਾਂ ਵੀ ਜਿਵੇਂ ਵੀ ਕਿਤੇ ਆਸੇ-ਪਾਸੇ ਟੂਰਨਾਮੈਂਟ ਹੋਇਆ ਕਰੇ, ਤੇਰੇ ਨਾਲ ਸੰਪਰਕ ਕਰ ਲਿਆ ਕਰਨ। ਜਦੋਂ ਨੰਬਰ ਮੰਗਿਆ, ਆਪਾਂ ਤੇਰਾ ਨੰਬਰ ਦੁਬਾਰਾ ਪਾ ਦਾਂਗੇ, ਠੀਕ ਆ?
ਕੇਰਾਂ ਆਪਦੇ ਵਾਲੇ ਤੇ ਕਰਾ ਦੀ।
ਕੋਈ ਨਹੀਂ, ਕਰਾ ਨਹੀਂ ਦੇਵਾਂਗੇ, ਸੰਪਰਕ ਕਰਨਾ।
ਇਹ 'ਚ ਪੈਸੇ, ਹਾਂ, ਸੰਪਰਕ।
ਪੈਸੇ ਨਹੀਂ ਕਿਸੇ ਨੇ ਕਰਨੇਗੇ, ਮਤਲਬ ਊਂ ਤੇਰੇ ਨਾਲ ਸੰਪਰਕ ਕਰ ਲੈਣਗੇ। ਪੈਸੇ ਦਾ ਬਾਈ ਲਾਲਚ ਨਾ ਕਰੋ, ਬਸ ਤੇਰਾ ਕੰਮ ਨਿਕਲ ਜਿਆ ਕਰੂਗਾ। ਆਪਾਂ ਵੀਡੀਓ ਪਾ ਦਿੰਦੇ ਹਾਂ, ਹਨਾ ਵੀ ਚੜ੍ਹ ਜੂਗੀ ਬਾਈ ਦੀ ਵੀਡੀਓ ਨੂੰ ਸਪੋਰਟ ਕਰ ਦੇਂਗੇ ਯਾਰ, ਆਪਾਂ ਕਿਹੜਾ ਕੋਈ ਗਲਤ ਆ, ਵਧੀਆ ਬਾਈ ਕੰਮ ਕਰ ਰਿਹਾ ਆਪਦਾ ਮਿਹਨਤ ਵਾਲਾ। ਟੂਰਨਾਮੈਂਟ 'ਚ ਜਦੋਂ ਵੀ ਲੋੜ ਹੋਵੇ ਨਾ, ਮਤਲਬ ਆ ਬਾਈ ਦਾ ਮਤਲਬ ਕੰਮ ਹੋਵੇ ਤਾਂ ਬੁਲਾ ਲਿਆ ਕਰੋ ਬਾਈ ਨੂੰ, ਠੀਕ ਆ? ਬਸ ਹੋਰ ਕੋਈ ਸੇਵਾ?
ਹੋਰ ਕੋਈ ਸੇਵਾ ਆਪਾਂ ਨੂੰ ਵੀ ਚਲਾ ਜਾਂਦਾ ਵੀ ਕੋਈ ਫਰਿੱਜ ਦਵਾ ਦਿੰਦਾ, ਕੋਈ ਟੀ ਵੀ ਦਵਾ ਦਿੰਦਾ, ਕੋਈ ਏਸੀ ਦਵਾ ਦਿੰਦਾ, ਕੋਈ ਜਨਰੇਟਰ ਨੂੰ।
ਬਟ ਇਹ ਸੀ ਨਾ ਕਿਤੇ ਇੰਨੀਆਂ ਸਿਫਾਰਸ਼ਾਂ ਨਾ ਪਾ।
ਲੈ ਵਾਧੂ ਹੁੰਦੇ ਇਹਨਾਂ 'ਚ।
ਸੋ ਠੀਕ ਆ, ਆਪਣੀ ਫਿਰ ਵੀਡੀਓ ਅਗਾਂਹ ਪਹੁੰਚ ਜੂਗੀ, ਤੇ ਜਿਹੜਾ ਜਿਹੜੇ ਵੀ ਮਤਲਬ ਕਬੱਡੀ ਨਾਲ ਹੈਗੇ ਆ ਪਲੇਅਰ ਜੁੜੇ ਆ, ਤੇ ਉਹ ਤੇਰੇ ਨਾਲ ਜ਼ਰੂਰ ਸੰਪਰਕ ਕਰਨਗੇ, ਠੀਕ ਆ?
ਹਾਂਜੀ, ਬੁਲਾ ਕੇ ਸੁਣਾਈ ਆਪ ਵੀ, ਚਲਾ ਕੇ ਸੁਣਾਈ, ਆਵਾਜ਼ ਵਧੀਆ ਬਣ ਗਈ ਕਿ ਨਹੀਂ?
ਹੈਂ? ਵਿੱਚ ਕੁੜੀ ਦੀ ਫੋਟੋ ਆਈ ਜਾਂਦੀ ਆ।
ਕੁੜੀ ਤਾਂ ਨਿੱਕੀ ਆ, ਮੇਰੀ ਆ ਨਾ ਫਿਰ ਇਹ।
ਚੱਲ ਠੀਕ।